ਇਹ ਹੈ ਉਹ ਜੁਗਤੀ ਵਿਧੀ ਜਿਸ ਦੇ ਬੋਲਣ ਨਾਲ ਵੱਡੇ ਤੋਂ ਵੱਡਾ ਹੰਕਾਰੀ ਆਕੜ ਵਾਲਾ ਬੰਦਾ ਤੁਹਾਡੇ ਪੈਰਾਂ 'ਚ ਡਿੱਗ ਮਾਫੀਆਂ ਮੰਗਦਾ ਨਜ਼ਰ ਆਉਂਦਾ ਹੈ। ਕੋਈ ਗਪੌੜ ਨਹੀਂ, ਸ਼ੰਕਾ ਨਹੀਂ, ਅਜਮਾ ਲਓ, ਤਰ ਜਾਓਗੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇਹ ਜਾਪ ਹੈ ਨਾ ਜਿਹੜਾ, ਇਹ ਵੱਡੀ ਜੁਗਤੀ ਹੈ ਤੇ ਸਾਧ ਸੰਗਤ ਜਿਹੜਾ ਇਸ ਦਾ ਜਾਪ ਕਰਦਾ ਹੈ ਤੇ ਸਤਿਗੁਰੂ ਉਹਦੇ ਤੇ ਮਿਹਰਬਾਨ ਹੋ ਜਾਂਦੇ ਨੇ, ਪਾਤਸ਼ਾਹ ਉਹਦੇ ਤੇ ਕਿਰਪਾ ਕਰ ਦਿੰਦੇ ਨੇ ਤੇ ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜਾਏ ਤੇ ਉਹਨੂੰ ਘਾਟ ਕਿਹੜੀ ਗੱਲ ਦੀ ਰਹਿ ਜਾਂਦੀ ਹੈ। ਤੇ ਸਾਧ ਸੰਗਤ ਇਹ ਆਪਾਂ ਅੰਦਾਜ਼ਾ ਜ਼ਰੂਰ ਲਗਾ ਸਕਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਮਿਹਰਾਂ ਕਰਦੇ ਨੇ। ਤੇ ਪਿਆਰਿਓ, ਇਸ ਗੱਲ ਨੂੰ ਜ਼ਰੂਰ ਸਮਝਿਆ ਜਾਵੇ ਕਿ ਜਾਪ ਹੈ ਨਾ ਜਿਹੜਾ ਗੁਰੂ ਦਾ, ਜਾਪ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਬਹੁਤ ਵੱਡੀ ਤਾਕਤ। ਨਦਰੀ ਕਰਮੀ ਗੁਰ ਵਿਚਾਰ, ਪ੍ਰਭੂ ਦੀ ਮਿਹਰ ਦੀ ਨਜ਼ਰ ਨਾਲ, ਪ੍ਰਭੂ ਦੀ ਜਿਹਦੇ ਤੇ ਬਖਸ਼ਿਸ਼ ਹੋ ਜੇ ਮਨੁੱਖਤਾ ਬਾਰੇ, ਗੁਰੂ ਦੀ ਦੱਸੀ ਹੋਈ ਵਿਚਾਰ ਜੀਵਨ ਦਾ ਹਿੱਸਾ ਬਣ ਜਾਂਦੀ ਹੈ। ਸਾਧ ਸੰਗਤ ਗੁਰੂ ਦਾ ਹਿੱਸਾ ਬਣਦੀ ਹੈ। ਭੈ ਬਿਨ ਕੋਇ ਨਾ ਲੰਘਸ ਪਾਰ, ਸੰਸਾਰ ਵਿਕਾਰ ਭਰਿਆ ਇੱਕ ਐਸਾ ਸਮੁੰਦਰ ਹੈ ਜਿਹਦੇ ਵਿੱਚੋਂ ਪਰਮਾਤਮਾ ਦਾ ਡਰ ਹਿਰਦੇ ਵਿੱਚ ਵਸਾਉਣ ਤੋਂ ਬਿਨਾਂ ਕੋਈ ਪਾਰ ਨਹੀਂ ਲੰਘ ਸਕਿਆ। ਕੋਈ ਵੀ ਜੇ ਕਹੇ ਮੈਂ ਇਕੱਲਾ ਹੀ ਵੱਡਾ ਜੀ, ਮੈਂ ਤਾਂ ਇਕੱਲਾ ਹੀ ਸ਼ੇਰ ਹਾਂ ਜੀ, ਐਂ ਕਰ ਦੂੰ, ਉਹ ਕਰ ਦੂੰ, ਸਾਧ ਸੰਗਤ ਕੋਈ ਇਕੱਲਾ ਵੱਡਾ ਬਣ ਹੀ ਨਹੀਂ ਸਕਿਆ। ਜਿਹਨੇ ਆਪਣੇ ਗੁਰੂ ਦਾ ਸਹਾਰਾ ਤੱਕਿਆ, ਜਿਹਨੇ ਆਪਣੇ ਪਾਤਸ਼ਾਹ ਦਾ ਸਹਾਰਾ ਤੱਕਿਆ, ਜਿਹਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਹਾਰਾ ਤੱਕਿਆ, ਤੇ ਯਾਦ ਰੱਖਿਓ ਪਿਆਰਿਓ, ਉਹੀ ਇਸ ਸੰਸਾਰ ਰੂਪੀ ਭਵਜਲ ਤੋਂ ਪਾਰ ਹੋਇਆ ਤੇ ਬਾਕੀ ਜਿਹੜੇ ਨੇ ਉਹ ਇੱਥੇ ਹੀ ਡੁੱਬ ਗਏ, ਬਾਕੀ ਜਿਹੜੇ ਸੀ ਉਹ ਇੱਥੇ ਹੀ ਖਤਮ ਹੋ ਗਏ। ਸਤਿਗੁਰੂ ਨੇ ਉਹਨਾਂ ਦੀ ਕਿਰਪਾ ਕੀਤੀ ਜਿਨ੍ਹਾਂ ਨੇ ਗੁਰੂ ਦੇ ਅਦਬ ਭੈ ਨੂੰ ਬਰਕਰਾਰ ਰੱਖਿਆ ਤੇ ਜਿਹੜੇ ਸਤਿਗੁਰੂ ਦੇ ਨਾਲ ਜੁੜ ਗਏ। ਗੁਰਮੁਖ ਪਿਆਰਿਓ, ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਜ਼ਰੂਰ ਦਵਾ ਦਿਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਇੱਕ ਓੰਕਾਰ, ਇੱਕ ਓੰਕਾਰ, ਕਈ ਏਕਮਕਾਰ ਕਹਿੰਦੇ ਆ, ਪਰ ਇਸੇ ਯਾਦ ਰੱਖੋ ਵੀ ਇੱਕ ਊੜੇ ਦਾ ਮੂੰਹ ਖੁੱਲ੍ਹਾ, ਓ ਅੰਗ ਉੱਤੇ ਬਿੰਦੀ ਹੈ, ਓ ਓੰਕਾਰ। ਸਤਿਗੁਰੂ ਕਹਿੰਦੇ ਨੇ ਇੱਕ ਓੰਕਾਰ, ਉਹ ਇੱਕ ਦੀ ਬਣਾਈ ਹੋਈ ਕਾਰ ਹੈ ਤੇ ਇੱਕ ਪਰਮਾਤਮਾ ਹੀ ਉਹਦਾ ਸਹਾਈ ਹੈ ਤੇ ਉਸ ਇੱਕ ਕਾਰ ਦੇ ਵਿੱਚ ਜਿਹੜਾ ਬੈਠ ਗਿਆ, ਸਵਾਰ ਹੋ ਗਿਆ, ਗੁਰੂ ਦੇ ਭਾਣੇ ਵਿੱਚ ਉਹੀ ਆਉਂਦਾ ਹੈ ਤੇ ਸਤਿਗੁਰੂ ਉਹਦੇ ਤੇ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਉਹਦੇ ਤੇ ਮਿਹਰਾਮਤ ਕਰਦੇ ਨੇ। ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹਦੇ ਤੇ ਕਿਰਪਾ ਹੋ ਗਈ ਤੇ ਪਿਆਰਿਓ, ਉਹਨੂੰ ਫਿਰ ਕਿਸੇ ਚੀਜ਼ ਦੀ ਹੋਰ ਜ਼ਰੂਰਤ ਜਿਹੜੀ ਹੈ ਉਹ ਨਹੀਂ ਰਹਿੰਦੀ, ਕਿਸੇ ਪ੍ਰਕਾਰ ਦੀ ਕੋਈ ਹੋਰ ਤੋਟ ਜਿਹੜੀ ਹੈ ਉਹਨੂੰ ਨਹੀਂ ਆਉਂਦੀ। ਪਿਆਰਿਓ, ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਪਿਆਰਿਓ, ਕਈ ਵਾਰੀ ਆਪਾਂ ਬੇਨਤੀਆਂ ਕਰਦੇ ਹਾਂ, ਵੱਡੇ ਤੋਂ ਵੱਡਾ ਹੰਕਾਰੀ ਆਕੜ ਵਾਲਾ ਮਨੁੱਖ ਤੁਹਾਡੇ ਪੈਰਾਂ 'ਚ ਆ ਡਿੱਗੇਗਾ ਜੇ ਤੁਹਾਡੇ ਕੋਲ ਇਸ ਜਾਪ ਦੀ ਤਾਕਤ ਹੈ। ਕਿਹੜੇ ਜਾਪ ਦੀ? ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਹੁਣ ਕਈ ਕਹਿੰਦੇ ਭਾਈ ਸਾਹਿਬ ਜੀ ਗੁਰਪ੍ਰਸਾਦ ਤੱਕ ਕਰ ਲਈਏ। ਹਾਂ, ਗੁਰਪ੍ਰਸਾਦ ਤੱਕ ਕਰ ਲਓ, ਪਰ ਕਰੋ ਸਹੀ, ਪਰ ਇਸ ਚੀਜ਼ ਪਿੱਛੇ ਕਦੇ ਲੜੋ ਨਾ। ਇਹ ਨਾ ਕਹੋ ਜੀ ਮੈਂ ਨਹੀਂ ਕਰਦਾ ਜੀ, ਐ ਨਹੀਂ ਹੁੰਦਾ ਜੀ, ਫਲਾਣਾ ਨਹੀਂ ਹੁੰਦਾ ਜੀ। ਸਾਧ ਸੰਗਤ ਕਰੋ ਤੇ ਸਹੀ, ਜਾਪ ਕਰੋ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੁਹਾਡੇ ਤੇ ਮਿਹਰਬਾਨ ਹੋਣਗੇ। ਤੇ ਸਾਧ ਸੰਗਤ ਯਾਦ ਰੱਖਿਓ ਵੀ ਜਿਨ੍ਹਾਂ ਕੋਲੇ ਬਰਕਤ ਸੀ, ਜਿਨ੍ਹਾਂ ਕੋਲੇ ਸ਼ਕਤੀ ਸੀ, ਤੇ ਉਹਨਾਂ ਦੇ ਉੱਤੇ ਐਸੀ ਗੁਰੂ ਨੇ ਕਿਰਪਾ ਕਰ ਦਿੱਤੀ, ਐਸੀ ਗੁਰੂ ਨੇ ਰਹਿਮਤ ਕਰ ਦਿੱਤੀ ਸਾਧ ਸੰਗਤ ਕਿ ਉਹਨਾਂ ਦੇ ਅੱਗੇ ਸੰਸਾਰ ਝੁਕ ਗਿਆ। ਜਿਸ ਨੀਚ ਕੋ ਕੋਇ ਨਾ ਜਾਣੈ, ਨਾਮ ਜਪਤ ਉਹ ਚਹੁ ਕੁੰਟ ਮਾਨੈ। ਭਗਤ ਕਬੀਰ ਵਰਗਿਆਂ ਤੇ ਕਿੱਡੀਆਂ ਕਿੱਡੀਆਂ ਮੁਸੀਬਤਾਂ ਆਈਆਂ ਸਾਧ ਸੰਗਤ। ਰਾਜੇ ਨੇ ਹਾਥੀ ਮੂਹਰੇ ਬੰਨ੍ਹ ਕੇ ਸੁੱਟਿਆ, ਇੱਥੋਂ ਤੱਕ ਅੱਗ ਦੇ ਵਿੱਚ ਸਾੜਨ ਦੀ ਕੋਸ਼ਿਸ਼ ਕੀਤੀ, ਨਦੀ ਦੇ ਵਿੱਚ ਡੁਬੋ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਭਗਤ ਜੀ ਦੇ ਨਾਲ ਉਹਨਾਂ ਦਾ ਸੱਚਾ ਗੁਰੂ ਸੀ, ਪਰਮਾਤਮਾ ਸੀ, ਉਹਨਾਂ ਦਾ ਬਾਲ ਵੀ ਵਿੰਗਾ ਨਹੀਂ ਹੋਇਆ। ਆਖਰ ਹੰਕਾਰੀ ਰਾਜਾ ਜਿਹਦੀ ਸਾਰੇ ਪਾਸੇ ਚੱਲਦੀ ਸੀ, ਉਹ ਭਗਤ ਕਬੀਰ ਜੀ ਦੇ ਪੈਰੀ ਡਿੱਗਿਆ ਆ ਕੇ। ਉਦਾਹਰਣ ਸਾਡੇ ਸਾਹਮਣੇ ਇਤਿਹਾਸ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।